ਨਮਸਕਾਰ, ਸਤਿ ਸ੍ਰੀ ਅਕਾਲ। ਡੇਰਾ ਬ੍ਰਹਮ ਗਿਆਨੀ ਇੱਕ ਸੌ ਅੱਠ ਸੰਤ ਬਾਬਾ ਤਾਰਾ ਸਿੰਘ ਖੁਸ਼ਦਿਲ ਜੀ ਅਰਨੀਵਾਲਾ ਦੀ ਚੁਰੰਜਵੀਂ ਬਰਸੀ ਬੜੀ ਧੂਮਧਾਮ ਨਾਲ ਚੌਦਾਂ ਜੂਨ ਨੂੰ ਮਨਾਈ ਜਾ ਰਹੀ ਹੈ। ਇਸ ਮੌਕੇ ਸੰਗਤਾਂ ਵੱਲੋਂ ਲੜੀਵਾਰ ਪਾਠ ਕਰਵਾਏ ਜਾ ਰਹੇ ਨੇ। ਅੱਜ ਸ਼੍ਰੀ ਹੰਸ ਰਾਜ ਗੁਲਾਟੀ, ਗੁਲਾਟੀ ਸਵੀਟ ਸ਼ਾਪ ਅਰਨੀਵਾਲਾ, ਚੌਧਰੀ ਪੂਰਨ ਚੰਦ ਭਲਵਾਨ, ਚੌਧਰੀ ਕਾਲੂ ਰਾਮ, ਮਹਿਲ ਸਿੰਘ ਭੁੱਲਰ ਅਤੇ ਭਜਨ ਸਿੰਘ ਫੌਜੀ ਵੱਲੋਂ ਪਾਠ ਦੇ ਭੋਗ ਪਵਾਏ ਗਏ। ਹਜ਼ਾਰਾਂ ਦੀਆਂ ਗਿਣਤੀ ਵਿੱਚ ਸੰਗਤਾਂ ਹੋਈਆਂ ਨਤਮਸਤਕ। ਗੁਰੂ ਦਾ ਅਟੁੱਟ ਲੰਗਰ ਵੀ ਵਰਤਾਇਆ ਗਿਆ। ਬਾਬਾ ਖੁਸ਼ ਦਿਲ ਦਾ ਆਸ਼ੀਰਵਾਦ ਲੈ ਕੇ ਸੰਗਤਾਂ ਹੋਈਆਂ ਨਿਹਾਲ।
ਵਾਹਿਗੁਰੂ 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 ਵਾਹਿਗੁਰੂ।
ਸੇਠ ਰਜਿੰਦਰ ਗੋਪਾਲ ਜੀ ਗੁਲਾਟੀ, ਸੇਠ ਸ਼ਿੰਦਰਪਾਲ ਜੀ ਗੁਲਾਟੀ ਮਹਾਰਾਜ ਪਰਿਵਾਰ ਵੱਲੋਂ ਪਰਿਵਾਰ ਦੇ ਭਲੇ ਵਾਸਤੇ, ਚੜ੍ਹਦੀ ਕਲਾ ਵਾਸਤੇ ਆਪ ਜੀ ਦੇ ਚਰਨਾਂ ਦੀ ਹਾਜ਼ਰੀ ਭਰੀ ਗਈ। ਸਵਰਗਵਾਸੀ ਚੌਧਰੀ ਰਾਂਝਾ ਰਾਮ ਜੀ ਦਾ ਪਰਿਵਾਰ, ਚੌਧਰੀ ਪੂਰਨ ਚੰਦ ਜੀ ਪਰਿਵਾਰ ਦੇ ਭਲੇ ਵਾਸਤੇ, ਬੱਚਿਆਂ ਦੇ ਕਾਰਜਾਂ ਵਾਸਤੇ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ। ਸਵਰਗਵਾਸੀ ਚੌਧਰੀ ਰਾਂਝਾ ਰਾਮ ਜੀ ਦਾ ਪਰਿਵਾਰ, ਚੌਧਰੀ ਸਾਹਿਬ ਫੌਜੀ ਭਜਨ ਦਾਸ ਜੀ ਪਰਿਵਾਰ ਦੇ ਭਲੇ ਵਾਸਤੇ, ਚੜ੍ਹਦੀ ਕਲਾ ਵਾਸਤੇ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ। ਸਵਰਗਵਾਸੀ ਚੌਧਰੀ ਖਾਨ ਚੰਦ ਜੀ ਦਾ ਪਰਿਵਾਰ, ਚੌਧਰੀ ਕਾਲੂ ਰਾਮ ਜੀ, ਚੌਧਰੀ ਬੰਤਾ ਰਾਮ ਜੀ ਪਰਿਵਾਰ ਦੇ ਭਲੇ ਵਾਸਤੇ, ਚੜ੍ਹਦੀ ਕਲਾ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਵੋ ਹੈ, ਰਾਜ ਕਰੇਗਾ ਖਾਲਸਾ। ਵਾਰ ਹੋਏ ਸਭ ਮਿਲੇਗੇ, ਹੋ ਗਈ ਸਭਾ ਮਲੇਸ਼ ਕੀ, ਡੰਕਾ ਬਾਜੇ ਫਤਿਹ ਕਾ। ਨਾਨਕ ਗੁਰੂ ਗੋਬਿੰਦ ਸਿੰਘ ਜੀ, ਜਗਮਗ ਜੋਤ ਵਿਰਾਜ ਰਹੇ। ਖੰਡਾ ਲੰਕ ਹੱਥ ਮੈਂ, ਉਹ ਹਮਾਰੀ ਰੱਖਿਆ।
ਕਰੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੰਦੇ, ਜੋ ਸ਼ਰਧਾ ਕਰ ਸੇਵੰਦੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਬਣਾਏ ਫਿਰ ਦੌਲਤ ਕਤਹੁ ਨਾਹੀ। ਆਗੈ ਸੁਖ ਮੇਰੇ ਪਿਤਾ, ਪਾਛੈ ਆਨੰਦ ਪ੍ਰਭ ਕੀਤਾ।
ਤੇਰੇ ਸੋਨੇ ਦੇ ਮੰਦਰ ਬਣ ਜਾਣਗੇ, ਸੇਵਾ ਦੇ ਕਮਾਉਣ ਵਾਲਿਆ। ਤੇਰੇ ਸੋਨੇ ਦੇ ਮੰਦਰ ਬਣ ਜਾਣਗੇ, ਸੇਵਾ ਦੇ ਕਮਾਉਣ ਵਾਲਿਆ। ਸੇਵਾ ਕਰ ਲੈ ਭਾਗ ਜਗਾ ਲੈ, ਸੇਵਾ ਕਰ ਲੈ ਭਾਗ ਜਗਾ ਲੈ। ਵਰਤਾਉਣ ਦੀ ਜਿਹੜੀ ਸੇਵਾ ਹੈ, ਉਹ ਆਰੰਭ ਕੀਤੀ ਜਾਏ ਭਾਈ। ਬੜੇ ਪਿਆਰ ਨਾਲ ਗੁਰੂ ਕੀ ਦੇਗ ਵਰਤਾਉਣੀ ਹੈ। ਸੰਗਤ ਵਿੱਚੋਂ ਵੀ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਸੇਵਾਦਾਰ ਨਾਲ।
ਕੇਤਾ ਆਖਣ ਆਖੀਐ ਆਖਣ ਤੁਰਤ ਨ ਹੋਏ, ਮੰਗਣ ਵਾਲੇ ਕੇਤੜੇ ਦਾਤਾ ਕੇਤੋ ਸੋਏ। ਜਿਸ ਕੇ ਜੀ ਪ੍ਰਾਨ ਹੈ ਮਨ ਵਸਿਆ ਸੋਏ। ਜਗ ਸੁਖਨਾ ਬਾਜੀ ਬਣੀ ਚਰਨਾ ਖੇਲ ਖਿਲਾਏ। ਤਨ ਜੋਗੀ ਮਨ ਵਿਸਰੇ ਇਕ ਸੇਵੇ ਜੋਗੀ ਇਕ ਜਾਏ। ਜੋ ਤਿਸ ਭਾਣੈ ਦਰਸ਼ਨ ਦੇਖੀ ਮਾਗਰ ਤੇਰਾ। ਪੂਰਨ ਕਰਮ ਹੋਏ ਸਭ ਮੇਰਾ। ਇਹ ਬੇਨਤੀ ਸੁਣ ਮੇਰੇ, ਇਹ ਨਾਮ ਗੁਰੂ ਤੇਰੇ। ਸਤਿਨਾਮ।
ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਧੰਨ ਧੰਨ ਬਾਬਾ ਖੁਸ਼ਦਿਲ ਜੀ ਅਪਾਰ ਕਿਰਪਾ ਦੇ ਨਾਲ ਜੋ ਅਰਨੀਵਾਲਾ ਵਿੱਚ ਸੰਤ ਬਾਬਾ ਤਾਰਾ ਖੁਸ਼ਦਿਲ ਜੀ ਦੀ ਇੱਕ ਸੌ ਚੁਰੰਜਵੀਂ ਬਰਸੀ ਮਨਾਈ ਜਾ ਰਹੀ ਹੈ। ਸੋ ਇਸ ਤੋਂ ਲੜੀ ਚੱਲ ਰਹੀ ਹੈ, ਜੋ ਹਰ ਸਾਲ ਇੱਥੇ ਲੜੀ ਚੱਲਦੀ ਹੈ ਤੇ ਲੜੀ ਦੇ ਵਿੱਚ ਸਾਰੀਆਂ ਸੰਗਤਾਂ ਵੱਲੋਂ ਪਾਠ ਰਖਾਏ ਜਾਂਦੇ ਹਨ ਤੇ ਉਪਰੰਤ ਭੋਗ ਪਾਏ ਜਾਂਦੇ ਹਨ ਤੇ ਗੁਰੂ ਕੇ ਲੰਗਰ ਵੰਡੇ ਜਾਂਦੇ ਹਨ ਤੇ ਛਬੀਲਾਂ ਵੀ ਚੱਲ ਰਹੀਆਂ ਬਾਬਾ ਜੀ ਦੇ ਦਰਬਾਰ ਤੇ। ਬੜੀ ਕਿਰਪਾ ਹੈ ਬਾਬਾ ਜੀ ਦੀ ਇਸ ਨਗਰ ਤੇ। ਬਾਬਾ ਜੀ ਕਹਿ ਗਏ ਸਨ, ਇਹ ਅਰਨੀ ਵਾਲਾ ਨਹੀਂ, ਇਹ ਕਰਨੀ ਵਾਲਾ ਬਣੇਗਾ, ਕਰਨੀ ਵਾਲਾ ਬਣੇਗਾ, ਕਰਨੀ ਵਾਲਾ ਸ਼ਹਿਰ ਬਣੇਗਾ। ਤੇ ਉਹਨਾਂ ਦੀ ਅਪਾਰ ਕਿਰਪਾ ਤੇ ਸਦਕਾ ਅੱਜ ਵੀ ਇੱਥੇ ਪੰਜ ਅਖੰਡ ਪਾਠ ਦੇ ਭੋਗ ਪਾਏ ਜਾ ਰਹੇ ਹਨ ਅਤੇ ਉਪਰੰਤ ਭੋਗ ਪਏ ਹਨ ਤੇ ਗੁਰੂ ਕਾ ਲੰਗਰ ਚੱਲਣਗੇ। ਛਬੀਲਾਂ ਚੱਲ ਰਹੀਆਂ ਨੇ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਾਬਾ ਜੀ ਬੜੀ ਅਪਾਰ ਕਿਰਪਾ ਹੈ। ਇਸੇ ਤਰ੍ਹਾਂ ਬਾਬਾ ਜੀ ਅਪਾਰ ਕਿਰਪਾ ਬਣੀ ਰਹੇ ਸਦਾ ਇਸ ਪਿੰਡ ਦੇ ਤੇ ਜੰਡਵਾਲੇ 'ਚ ਬਾਬਾ ਜੀ ਦੀ ਚੌਦ੍ਹਵੀਂ ਚੌਦਾਂ ਜੂਨ ਨੂੰ ਚੌਦ੍ਹਵੀਂ ਬਰਸੀ ਮਨਾਈ ਜਾ ਰਹੀ ਹੈ। ਸੰਗਤਾਂ ਧੂਮ ਧਾਮ ਦੇ ਨਾਲ ਜਾ ਰਹੀਆਂ ਨੇ ਨਤਮਸਤਕ ਹੋਣ ਲਈ ਅਤੇ ਅਰਨੀਵਾਲ ਵਿੱਚ ਵੀ ਸੰਗਤਾਂ ਕਾਫੀ ਨਤਮਸਤਕ ਹੋਣ ਆ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।